ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸਰਕਾਰ ਵੱਲੋਂ ਬੇਅਦਬੀਆਂ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਬੇਹੱਦ ਸਖਤ ਬਿੱਲ ਪਾਸ ਕੀਤਾ ਜਾ ਰਿਹਾ ਹੈ, ਤਾਂ ਰਾਣਾ ਗੁਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਰਾਣਾ ਜੀ, ਸਰਕਾਰ ਬੇਅਦਬੀਆਂ ਨੂੰ ਲੈ ਕੇ ਬਹੁਤ ਸੰਜੀਦਾ ਹੈ ਤੇ ਬੇਹੱਦ ਸਖਤ ਬਿੱਲ ਜਿਹੜੀ ਉਹ ਵਿਧਾਨ ਸਭਾ 'ਚ ਲੈ ਕੇ ਆ ਸਕਦੇ ਹੈ।
ਇਹ ਅੱਛੀ ਬਾਤ ਹੈ, ਲੇਕਿਨ 3.5 ਸਾਲ Late ਨੇ। ਜਿੱਥੇ ਬੇਅਦਬੀ ਦਾ ਮਸਲਾ ਅਸੀਂ ਖੁਦ ਚੱਕਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਵੀ ਸਖਤੀ ਨਾਲ ਉੱਤੇ ਕਾਨੂੰਨ ਲਿਆਇਆ ਜਾਵੇ, ਲੇਕਿਨ 3.5 ਸਾਲ ਹੋ ਗਏ ਆ, ਇਹਨਾਂ ਕੋਲ ਸਿਰਫ ਸਵਾ ਸਾਲ ਬਚਿਆ। ਤੇ ਖਾਲੀ ਬਿੱਲ ਦੀ ਨਾ ਗੱਲ ਕਰੀਏ, ਦੋਸ਼ੀਆਂ ਦੇ ਲਈ ਇਹਨਾਂ ਨੇ ਲਿਸਟ ਬਣਾ ਕੇ ਕੀ ਕੀ ਉਹਦੀ ਪੈਰਵਾਈ ਕੀ ਕੀਤੀ ਆ, ਉਹਨਾਂ ਤੇ ਕਾਰਵਾਈ ਕੀ ਕਰਨ ਦੀ ਵਿਉਂਤਬੰਦੀ ਆ, ਉਹ ਵੀ ਤਾਂ ਪਤਾ ਲੱਗੇ। 3.5 ਸਾਲ ਤਾਂ ਚਲੇ ਗਏ।
ਪਰ ਦੇਰ ਆਏ ਦਰੁਸਤ ਆਏ।
ਦੇਰ ਆਏ ਦਾ ਮਤਲਬ ਨਹੀਂ, 3.5 ਸਾਲ ਹੋ ਗਏ। ਮੈਂ ਮੰਨਦਾ ਪਹਿਲੀਆਂ ਵਾਲੀ ਸਰਕਾਰਾਂ ਨੇ ਕੋਸ਼ਿਸ਼ ਕੀਤੀ, ਕੁਝ ਬੰਦੇ ਇਹਨਾਂ 'ਚ ਹੀ ਜਾ ਵੜੇ, ਬੜਾ ਕੁਝ ਹੋਇਆ। ਇਹਨਾਂ ਨੂੰ ਉੱਤੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ 3.5 ਸਾਲ ਕੀ ਕੀਤਾ। ਉਹਦੇ ਇਲਾਵਾ ਮੁੱਦੇ ਭਖਦੇ ਹੋਰ ਬੜੇ ਨੇ, ਜਿਵੇਂ ਕਿਸਾਨਾਂ ਦੀ ਲੈਂਡ ਐਕੁਜੀਸ਼ਨ, ਉਹ ਬਿੱਲ ਇਹ ਲਿਆਉਣ, ਉਹਦੀ ਤਿਆਰੀ ਕਰ ਰਹੇ ਆ, ਤੇ ਕਿਸਾਨ ਮੰਨ ਨਹੀਂ ਰਿਹਾ। ਤੁਸੀਂ ਜ਼ਬਰਦਸਤੀ ਕਿਸੇ ਦੀ ਜ਼ਮੀਨ ਕਿੱਦਾਂ ਲੈ ਸਕਦੇ ਹੋ? ਇਹ ਰਿਜ਼ੈਂਟਮੈਂਟ ਹੈ ਲੋਕਾਂ 'ਚ।
ਅੱਛਾ ਰਾਣਾ ਜੀ, ਉਹ ਤਾਂ ਤੁਹਾਡਾ
ਔਰ ਇਹਦੇ ਇਲਾਵਾ ਕਾਨੂੰਨ ਵਿਵਸਥਾ, ਯਾਰ ਰੋਜ਼ ਲੋਕ ਮਰ ਰਹੇ ਆ, ਉਹਦੇ ਬਾਰੇ ਕੋਈ ਗੱਲ ਨਹੀਂ।
ਪਰ ਉਹ ਤਾਂ ਤੁਹਾਡੇ ਸਾਹਿਬ
ਜੇ ਅਸੀਂ ਸੈਸ਼ਨ ਸੱਦਿਆ ਤੇ ਕੀ ਸਾਡਾ ਫਰਜ਼ ਨਹੀਂ ਕਿ ਲੋਕਾਂ ਨੂੰ ਦੱਸੀਏ, ਸੈਸ਼ਨ 'ਚ ਸਾਨੂੰ ਦੱਸਣ, ਲੋਕਾਂ ਨੂੰ ਦੱਸਣ, ਇਹ ਲਾਈਵ ਟੈਲੀਕਾਸਟ ਹੋਣਾ ਕਿ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਇਹ ਕੀ ਕਰ ਰਿਹਾ, ਡਰੱਗ ਦੇ ਬਾਰੇ ਕੀ ਕਰ ਰਹੇ ਆ, ਲੈਂਡ ਪੂਲਿੰਗ ਦੀ ਗੱਲ ਕਰ ਰਹੇ, ਉਹਦੇ ਬਾਰੇ ਕੀ ਕਰ ਰਹੇ ਆ। ਲੋਕ ਨਹੀਂ ਚਾਹੁੰਦੇ, ਉਹਦਾ ਜਵਾਬ ਦੇਣ।
ਪਰ ਉਹ ਤਾਂ ਤੁਹਾਡੇ ਸਾਬਕਾ ਮੁੱਖ ਮੰਤਰੀ ਤੇ ਹੀ ਦੋਸ਼ ਮੜ ਰਹੇ ਨੇ, ਕਹਿੰਦੇ ਗੁਟਕਾ ਹੱਥ 'ਚ ਫੜ ਕੇ ਝੂਠੀਆਂ ਸੌਹਾਂ ਖਾ ਲਈਆਂ ਬੇਅਦਬੀਆਂ ਨੂੰ।
ਆਹ ਭੁਗਤ ਲਈ, ਭੁਗਤ ਲਈ, ਉਹਨਾਂ ਨੇ ਭੁਗਤ ਲਈ, ਇਹ ਭੁਗਤ ਲੈਣਗੇ।
ਤੁਹਾਨੂੰ ਲੱਗਦਾ ਨਹੀਂ ਸਰ?
ਜੇ ਕੋਈ ਬੰਦਾ ਗੁਟਕਾ ਹੱਥ 'ਚ ਕਰੇ ਜਾਂ ਬਗੈਰ ਗੁਟਕੇ ਦੇ ਵੀ ਕਵੇ, ਇਲੈਕਸ਼ਨ ਪ੍ਰੋਮਿਸ ਹੋਵੇ, ਉਹਨੂੰ ਫੁਲਫਿਲ ਕਰਨਾ ਮੁੱਖ ਮੰਤਰੀ ਦੇ ਸਰਕਾਰ ਦਾ ਫਰਜ਼ ਹੁੰਦਾ, ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਸਰਕਾਰ ਬੇਅਦਬੀਆਂ ਨੂੰ ਲੈ ਕੇ ਸੰਜੀਦਾ ਹੈ?
ਹਾਲੇ ਤਾਈਂ ਤੇ ਨਹੀਂ ਲੱਗੀ ਮੈਨੂੰ, ਹਾਲੇ ਤਾਈਂ ਇੱਕ ਕਦਮ 3.5 ਸਾਲ 'ਚ। ਹੁਣ all of a sudden image building ਦੀ ਪ੍ਰਕਿਰਿਆ ਚੱਲ ਰਹੀ ਆ, ਉਹਦੇ ਤਹਿਤ ਇਹਨਾਂ ਨੇ ਇਹ ਸਾਰਾ ਕੁਝ ਕਰਨਾ, ਹੋਰ ਬੜੀਆਂ ਗੱਲਾਂ ਕਰਨੀਆਂ।
ਰਾਣਾ ਜੀ, ਸਰਕਾਰ ਬੇਅਦਬੀਆਂ ਨੂੰ ਲੈ ਕੇ ਬਹੁਤ ਸੰਜੀਦਾ ਹੈ ਤੇ ਬੇਹੱਦ ਸਖਤ ਬਿੱਲ ਜਿਹੜੀ ਉਹ ਵਿਧਾਨ ਸਭਾ 'ਚ ਲੈ ਕੇ ਆ ਸਕਦੇ ਹੈ।
ਇਹ ਅੱਛੀ ਬਾਤ ਹੈ, ਲੇਕਿਨ 3.5 ਸਾਲ Late ਨੇ। ਜਿੱਥੇ ਬੇਅਦਬੀ ਦਾ ਮਸਲਾ ਅਸੀਂ ਖੁਦ ਚੱਕਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਵੀ ਸਖਤੀ ਨਾਲ ਉੱਤੇ ਕਾਨੂੰਨ ਲਿਆਇਆ ਜਾਵੇ, ਲੇਕਿਨ 3.5 ਸਾਲ ਹੋ ਗਏ ਆ, ਇਹਨਾਂ ਕੋਲ ਸਿਰਫ ਸਵਾ ਸਾਲ ਬਚਿਆ। ਤੇ ਖਾਲੀ ਬਿੱਲ ਦੀ ਨਾ ਗੱਲ ਕਰੀਏ, ਦੋਸ਼ੀਆਂ ਦੇ ਲਈ ਇਹਨਾਂ ਨੇ ਲਿਸਟ ਬਣਾ ਕੇ ਕੀ ਕੀ ਉਹਦੀ ਪੈਰਵਾਈ ਕੀ ਕੀਤੀ ਆ, ਉਹਨਾਂ ਤੇ ਕਾਰਵਾਈ ਕੀ ਕਰਨ ਦੀ ਵਿਉਂਤਬੰਦੀ ਆ, ਉਹ ਵੀ ਤਾਂ ਪਤਾ ਲੱਗੇ। ਸਾਢੇ 3 ਸਾਲ ਤਾਂ ਚਲੇ ਗਏ।
ਪਰ ਦੇਰ ਆਏ ਦਰੁਸਤ ਆਏ।
ਦੇਰ ਆਏ ਦਾ ਮਤਲਬ ਨਹੀਂ, ਸਾਢੇ 3 ਸਾਲ ਹੋ ਗਏ। ਮੈਂ ਮੰਨਦਾ ਪਹਿਲੀਆਂ ਵਾਲੀ ਸਰਕਾਰਾਂ ਨੇ ਕੋਸ਼ਿਸ਼ ਕੀਤੀ, ਕੁਝ ਬੰਦੇ ਇਹਨਾਂ 'ਚ ਹੀ ਜਾ ਵੜੇ, ਬੜਾ ਕੁਝ ਹੋਇਆ। ਇਹਨਾਂ ਨੂੰ ਉੱਤੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਸਾਢੇ 3 ਸਾਲ ਕੀ ਕੀਤਾ। ਉਹਦੇ ਇਲਾਵਾ ਮੁੱਦੇ ਭਖਦੇ ਹੋਰ ਬੜੇ ਨੇ, ਜਿਵੇਂ ਕਿਸਾਨਾਂ ਦੀ ਲੈਂਡ ਐਕੁਜੀਸ਼ਨ, ਉਹ ਬਿੱਲ ਇਹ ਲਿਆਉਣ, ਉਹਦੀ ਤਿਆਰੀ ਕਰ ਰਹੇ ਆ ਤੇ ਕਿਸਾਨ ਮੰਨ ਨਹੀਂ ਰਿਹਾ। ਤੁਸੀਂ ਜ਼ਬਰਦਸਤੀ ਕਿਸੇ ਦੀ ਜ਼ਮੀਨ ਕਿੱਦਾਂ ਲੈ ਸਕਦੇ ਹੋ? ਇਹ ਰਿਜ਼ੈਂਟਮੈਂਟ ਹੈ ਲੋਕਾਂ 'ਚ।
ਅੱਛਾ ਰਾਣਾ ਜੀ, ਉਹ ਤਾਂ ਤੁਹਾਡਾ
ਔਰ ਇਹਦੇ ਇਲਾਵਾ ਕਾਨੂੰਨ ਵਿਵਸਥਾ, ਯਾਰ ਰੋਜ਼ ਲੋਕ ਮਰ ਰਹੇ ਆ, ਉਹਦੇ ਬਾਰੇ ਕੋਈ ਗੱਲ ਨਹੀਂ।
ਪਰ ਉਹ ਤਾਂ ਤੁਹਾਡੇ ਸਾਹਿਬ
ਜੇ ਅਸੀਂ ਸੈਸ਼ਨ ਸੱਦਿਆ ਤੇ ਕੀ ਸਾਡਾ ਫਰਜ਼ ਨਹੀਂ ਕਿ ਲੋਕਾਂ ਨੂੰ ਦੱਸੀਏ, ਸੈਸ਼ਨ 'ਚ ਸਾਨੂੰ ਦੱਸਣ, ਲੋਕਾਂ ਨੂੰ ਦੱਸਣ, ਇਹ ਲਾਈਵ ਟੈਲੀਕਾਸਟ ਹੋਣਾ ਕਿ ਲਾਅ ਐਂਡ ਆਰਡਰ the situation ਨੂੰ ਇਹ ਕੀ ਕਰ ਰਿਹਾ, ਡਰੱਗ ਦੇ ਬਾਰੇ ਕੀ ਕਰ ਰਹੇ ਆ, ਲੈਂਡ ਪੂਲਿੰਗ ਦੀ ਗੱਲ ਕਰ ਰਿਹਾ, ਉਹਦੇ ਬਾਰੇ ਕੀ ਕਰ ਰਿਹਾ, ਲੋਕ ਨਹੀਂ ਚਾਹੁੰਦੇ, ਉਹਦਾ ਜਵਾਬ ਦੇਣ।
ਪਰ ਉਹ ਤਾਂ ਤੁਹਾਡੇ ਸਾਬਕਾ ਮੁੱਖ ਮੰਤਰੀ ਤੇ ਹੀ ਦੋਸ਼ ਮੜ ਰਹੇ ਨੇ, ਕਹਿੰਦੇ ਗੁਟਕਾ ਹੱਥ 'ਚ ਫੜ ਕੇ ਝੂਠੀਆਂ ਸੌਹਾਂ ਖਾ ਲੀਆਂ, ਬੇਅਦਬੀਆਂ।
ਭੁਗਤ ਲਈ, ਭੁਗਤ ਲਈ, ਉਹਨਾਂ ਨੇ ਭੁਗਤ ਲਈ, ਇਹ ਭੁਗਤ ਲੈਣਗੇ।
ਤੁਹਾਨੂੰ ਲੱਗਦਾ ਨਹੀਂ ਸਰ?
ਜੇ ਕੋਈ ਬੰਦਾ ਗੁਟਕਾ ਹੱਥ 'ਚ ਕਰੇ ਜਾਂ ਬਗੈਰ ਗੁਟਕੇ ਦੇ ਵੀ ਕਵੇ, ਇਲੈਕਸ਼ਨ ਪ੍ਰੋਮਿਸ ਹੋਵੇ, ਉਹਨੂੰ ਫੁਲਫਿਲ ਕਰਨਾ ਮੁੱਖ ਮੰਤਰੀ ਦੇ ਸਰਕਾਰ ਦਾ ਫਰਜ਼ ਹੁੰਦਾ, ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਸਰਕਾਰ ਬੇਅਦਬੀਆਂ ਨੂੰ ਲੈ ਕੇ ਸੰਜੀਦਾ ਹੈ?
ਹਾਲੇ ਤਾਈਂ ਤੇ ਨਹੀਂ ਲੱਗੀ ਮੈਨੂੰ, ਹਾਲੇ ਤਾਈਂ ਇੱਕ ਕਦਮ ਸਾਢੇ 3 ਸਾਲ 'ਚ। ਹੁਣ all of a sudden image building ਦੀ ਪ੍ਰਕਿਰਿਆ ਚੱਲ ਰਹੀ ਆ, ਉਹਦੇ ਤਹਿਤ ਇਹਨਾਂ ਨੇ ਇਹ ਸਾਰਾ ਕੁਝ ਕਰਨਾ, ਹੋਰ ਬੜੀਆਂ ਗੱਲਾਂ ਕਰਨੀਆਂ।
ਠੀਕ ਹੈ। ਰਾਣਾ ਗੁਰਜੀਤ ਕਹਿੰਦੇ ਇਮੇਜ ਨੂੰ ਬਿਲਡ ਕੀਤਾ ਜਾ ਰਿਹਾ ਹੈ।